ਬਰਾਬਰ ਤੇ ਜੀ, ਬਰਾਬਰ ਤੇ ਹੋਣਾ ਥੋੜਾ, ਬਰਾਬਰ ਤੇ ਹੋਈ ਨਾਲ। ਥੋੜਾ ਟੇਬਲ ਸਾਈਡ ਤੇ ਕਰ ਲਓ, ਟੇਬਲ ਖਿੱਚ ਥੋੜਾ ਜਿਹਾ। ਹਾਂਜੀ।
ਫਿਰ ਵੀ ਜੇ ਕੋਈ ਐਸਾ ਬੂਥ ਹੋਵੇ ਜਿੱਥੇ ਅਸੀਂ ਪਹੁੰਚ ਨਹੀਂ ਕਰ ਪਾਏ, ਉੱਥੇ ਸਾਡੇ ਕਿਸੇ ਨੇ ਮੈਂਬਰਸ਼ਿਪ ਨਹੀਂ ਕੀਤੀ, ਇੱਕ, ਦੋ, ਤਿੰਨ, ਚਾਰ ਜਿੰਨੇ ਉੱਥੇ ਉਸ ਪਿੰਡ ਵਿੱਚ ਕੋਈ ਸਾਥੀ ਲੱਭਣ, ਬੂਥ ਦਾ ਇੰਚਾਰਜ ਜ਼ਰੂਰ ਬਣਾਉਣਾ, ਭਾਵੇਂ ਉਸ ਵੇਲੇ ਉਹਦੇ ਕੋਲ ਮੈਂਬਰਸ਼ਿਪ ਕਰਵਾਓ।
ਬੈਕ ਟੂ ਵਰਕ। ਫੋਟੋ ਕਰ ਲਓ ਯਾਰ ਫਟਾਫਟ, ਫਿਰ ਸਾਈਡ ਤੇ ਹੋ ਜਾਓ।
ਜੀ ਔਰ ਹੋਰ ਸਾਰੇ ਓਨੇ ਹੀ ਸਤਿਕਾਰਯੋਗ ਜਿਹੜੇ ਸਾਡੇ ਸਾਹਮਣੇ ਬੈਠੇ ਹੈ, ਮਹਿਲਾ ਮੋਰਚਾ ਦੇ ਪ੍ਰਧਾਨ ਮਨੀਸ਼ਾ ਜੀ ਔਰ ਉਹਨਾਂ ਦੀਆਂ ਸਾਰੀ ਟੀਮ ਜਿਹੜੀ ਇੱਥੇ ਹੈ, ਐਸ ਕੇ ਦੇਵ ਜੀ ਰਿਟਰਨਿੰਗ ਅਫਸਰ, ਤੇ ਮੇਰੇ ਖਿਆਲ 'ਚ ਕਹਿੰਦੇ ਨੇ ਸਨਮਾਨਿਤ ਮੰਚ, ਸਨਮਾਨਿਤ ਸਾਰਾ ਹੀ ਜਿਹੜਾ ਸਾਡਾ ਅੱਜ ਦਾ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੀ ਇੱਥੇ ਇਕੱਤਰਤਾ ਹੋਈ ਹੈ। ਤੁਹਾਨੂੰ ਬੜੇ ਵਿਸਤਾਰ ਦੇ ਵਿੱਚ ਸੁਭਾਸ਼ ਜੀ ਨੇ ਸਮਝਾਇਆ ਔਰ ਜਿਸ ਤਰ੍ਹਾਂ ਕਹਿੰਦੇ ਸੀ ਨਾ, ਸਾਨੂੰ ਸਾਰਿਆਂ ਨੂੰ ਐਂ ਹੀ ਲੱਗਦਾ ਸੀ, ਹਾਏ ਰੋਜ਼ ਮੀਟਿੰਗ, ਰੋਜ਼ ਕੰਮ, ਰੋਜ਼ ਵੀਸੀ, ਪਰ ਉਹਦਾ ਫਲ ਬਹੁਤ ਵਧੀਆ ਮਿਲੂਗਾ। ਔਰ ਮੇਰੇ ਖਿਆਲ ਦੇ ਵਿੱਚ ਜੇ ਇਹ ਸਿਸਟਮ ਪਹਿਲੇ ਲਾਗੂ ਹੁੰਦਾ ਲੋਕ ਸਭਾ ਦੀਆਂ ਚੋਣਾਂ 'ਚ, ਜੇ ਸਾਡੇ ਬੂਥ ਦੇ ਬਣੇ ਹੁੰਦੇ, ਤਾਂ ਕੋਈ ਤਾਕਤ ਸਾਨੂੰ ਹਰਾ ਹੀ ਨਹੀਂ ਸਕਦੀ ਸੀ।
ਤੇ ਸਾਨੂੰ ਪ੍ਰਧਾਨ ਨੇ ਪ੍ਰਧਾਨ ਨੇ ਸਾਨੂੰ ਗਾਈਡ ਹੀ ਨਹੀਂ ਕੀਤਾ ਸੀ ਜੀ।
ਔਰ ਖਾਲੀ ਮੈਨੂੰ ਨਹੀਂ,
ਸਾਨੂੰ ਪ੍ਰਧਾਨ ਉਸ ਟਾਈਮ ਪ੍ਰਧਾਨ ਨੇ ਗਾਈਡ ਹੀ ਨਹੀਂ ਸੀ ਕੀਤਾ ਹੈਗਾ।
ਨਹੀਂ ਨਹੀਂ ਟਾਈਮ ਹੀ ਨਹੀਂ ਸੀ, ਟਾਈਮ ਨਹੀਂ ਸੀ। ਤੇ ਕਿਉਂਕਿ ਇੱਕਦਮ ਹੀ ਨਵੇਂ ਸਿਰੇ ਤੋਂ ਪਹਿਲੀ ਵਾਰੀ ਪਾਰਟੀ ਨੇ ਆਪਣੇ ਆਪ ਬਿਨਾਂ, ਹੁਣ ਤਾਂ ਸਾਨੂੰ ਪਤਾ ਹੈ ਕਿ ਅਸੀਂ ਅੱਗੇ ਲੜਨੀ ਹੈ, ਜੋ ਵੀ ਪਾਰਟੀ ਦਾ ਹੁਕਮ ਹੋਊਗਾ, ਪਰ ਉਸ ਤਰੀਕੇ ਦੀ ਜੇ ਅਸੀਂ ਤਿਆਰੀ ਕਰੀਏ ਤਾਂ ਕੋਈ ਤਾਕਤ ਨਹੀਂ ਤੁਹਾਨੂੰ ਹਰਾ ਸਕਦੀ। ਔਰ ਇਹ ਨਹੀਂ ਕਿ ਅਸੀਂ ਇੱਕ, ਦੋ, ਤਿੰਨ, ਚਾਰਾਂ ਨੇ ਜਿੱਤਣਾ ਸੀ, ਜਿਹੜੀ ਅੱਠ ਦਸ ਸੀਟਾਂ ਨੇ ਉਹ ਜ਼ਰੂਰ ਸੱਤ ਅੱਠ ਅਸੀਂ ਜ਼ਰੂਰ ਜਿੱਤਦੇ, ਜੇ ਇਹ ਪਹਿਲੇ ਸਾਡੇ ਥਾਂ ਥਾਂ ਤੇ ਬੂਥ ਦੇ ਬੰਦੇ ਹੁੰਦੇ। ਉਹ ਨਹੀਂ ਸੀ, ਉਸ ਦੇ ਬਾਵਜੂਦ ਲੋਕਾਂ ਨੇ ਫੇਰ ਵੀ ਬਹੁਤ ਔਖੇ ਸਮੇਂ ਦੇ ਵਿੱਚ ਬਹੁਤ ਵੋਟਾਂ ਪਾਈਆਂ। ਪਰ ਸ਼ਹਿਰ, ਇਸ ਸ਼ਹਿਰ ਦਾ ਤਾਂ ਮੈਂ ਧੰਨਵਾਦ ਕਦੀ ਪੂਰਾ ਕਰ ਹੀ ਨਹੀਂ ਸਕਦੀ, ਕਿਉਂਕਿ ਲਗਾਤਾਰ ਜਦ ਤੋਂ ਮੈਂ ਦੇਖਦੀ ਹਾਂ ਸਤਾਨਵੇਂ ਤੋਂ ਬਾਅਦ, ਅਠਾਨਵੇਂ ਤੋਂ, ਉਸ ਤੋਂ ਪਹਿਲੇ ਸੱਤਰ, ਪਝੱਤਰ, ਸੱਤਰ, ਅੱਸੀ 'ਚ ਜਦ ਮਹਾਰਾਜ ਸਾਹਿਬ ਲੜਦੇ ਸੀ, ਮੇਰੇ ਖਿਆਲ 'ਚ ਉਸ ਤੋਂ ਬਾਅਦ ਅਸੀਂ ਹਰ ਢਾਈ ਸਾਲਾਂ ਬਾਅਦ ਇੱਕ ਐਮਪੀ ਦੀ ਇਲੈਕਸ਼ਨ, ਇੱਕ ਐਮਏ ਦੀ ਐਮਐਲਏ ਦੀ ਇਲੈਕਸ਼ਨ, ਔਰ ਵੋਟ ਕਦੀ ਤੁਸੀਂ ਘਟਾਈ ਨਹੀਂ, ਵਧਾਈ ਹੈ ਹਰ ਵਕਤ।
ਆ ਬਸ ਦੋ ਪਲਾਨ 'ਚ ਥੋੜੀ ਜਿਹੀ ਘਟੀ ਹੈ ਤੇ ਉਹ ਕਈ ਵਜ੍ਹਾ ਹੋਰ ਹੋ ਜਾਂਦੀਆਂ, ਪਾਰਟੀਆਂ ਵੀ ਹੋਰ ਹੋ ਗਈਆਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਔਖੇ ਤੋਂ ਔਖੇ ਸਮੇਂ 'ਚ ਤੁਸੀਂ ਸਾਰਿਆਂ ਨੇ, ਪਟਿਆਲੇ ਦੇ ਲੋਕਾਂ ਨੇ, ਪਟਿਆਲੇ ਸ਼ਹਿਰ ਦੀ ਜਨਤਾ ਨੇ, ਜਿਨ੍ਹਾਂ ਦੇ ਲੀਡਰ ਸਾਹਿਬ ਤੁਸੀਂ ਸਾਰੇ ਹੋ ਇੱਥੇ ਬੈਠੇ, ਤੁਸੀਂ ਸਾਥ ਦਿੱਤਾ। ਔਰ ਹੁਣ ਜਿਸ ਤਰ੍ਹਾਂ ਸੁਭਾਸ਼ ਜੀ ਨੇ ਔਰ ਚੀਮਾ ਜੀ ਨੇ ਔਰ ਸਾਰਿਆਂ ਨੇ ਸਮਝਾਇਆ, ਅਸੀਂ ਜੇ ਇਹ ਕੰਮ ਕਰ ਲਈਏ।
ਮਹਾਰਾਣਾ ਸਾਹਿਬ, ਅੱਜ ਕਾਰਜਸ਼ਾਲਾ ਮੀਟਿੰਗ 'ਚ ਪਹੁੰਚੇ ਤੁਸੀਂ, ਬੀਜੇਪੀ ਦੀ ਕਾਰਜਸ਼ਾਲਾ ਮੀਟਿੰਗ 'ਚ ਪਹੁੰਚੇ ਆ, ਕਿਆ ਕਹਿਣਾ ਚਾहेंगे ਜੀ?
ਬਹੁਤ ਵਧੀਆ ਗੱਲ ਹੈ, ਇਹ ਸ਼ੁਰੂਆਤ ਹੈ ਸੰਗਠਨ ਬਣਨ ਦੀ। ਇਹ ਮੀਟਿੰਗ ਦੇ ਵਿੱਚ ਇਹਨਾਂ ਨੇ ਸਮਝਾਇਆ ਹੈ ਔਰ ਇੱਕ ਵਰਕ ਵਰਕਸ਼ਾਪ ਦੇ ਤੌਰ ਇਹ ਮੀਟਿੰਗ ਹੋਈ ਹੈ। ਸਵੇਰੇ ਅ, ਰਾਜਪੁਰਾ, ਘਨੌਰ ਔਰ ਸਨੌਰ ਦੀ ਸੀ, ਹੁਣ ਪਟਿਆਲਾ ਇੱਕ ਔਰ ਦੋ, ਔਰ ਕੱਲ੍ਹ ਨੂੰ ਅ, ਸਮਾਣਾ, ਸ਼ੁਤਰਾਣਾ ਔਰ ਨਾਭੇ ਦੀ ਹੋ ਰਹੀ ਹੈ ਔਰ ਇਹਦੇ ਨਾਲ ਪੂਰਾ ਜ਼ਿਲ੍ਹਾ ਜਿਹੜਾ ਉਹ ਕਵਰ ਹੋ ਜਾਏਗਾ। ਔਰ ਇਹ ਤਿਆਰੀ ਹੈ, ਦੋ ਹਜ਼ਾਰ ਸਤਾਈ ਦੀਆਂ ਨੀਹਾਂ ਭਰੀਆਂ ਜਾ ਰਹੀਆਂ ਨੇ।
ਕਿਹੜੇ ਕਿਹੜੇ ਮੈਂਬਰਾਂ ਦੀ ਚੋਣ ਹੋਈ ਆ ਜੀ ਅੱਜ?
ਅੱਜ ਨਹੀਂ, ਅੱਜ ਨਹੀਂ ਚੋਣ ਹੋਈ, ਅੱਜ ਸਮਝਾਇਆ ਗਿਆ ਹੈ। ਪਹਿਲੇ ਬੂਥ ਦਾ ਜਿਹੜਾ ਪ੍ਰਧਾਨ ਹੋਊਗਾ, ਉਹਦੀ ਚੋਣ ਹੋਊਗੀ, ਉਸ ਦੇ ਬਾਅਦ ਮੰਡਲ ਦੀ ਚੋਣ ਹੋਏਗੀ ਪ੍ਰਧਾਨ ਦੇ, ਉਸ ਦੇ ਬਾਅਦ ਜ਼ਿਲ੍ਹੇ ਦੀ ਪ੍ਰਧਾਨ ਦੀ ਚੋਣ ਹੋਏਗੀ।
ਠੀਕ ਹੈ, thank you.
Thank you.